ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਸਾਡੇ ਚੈਨਲ ਤੇ। ਅੱਜ ਤੁਹਾਡੇ ਲਈ ਲੈ ਕੇ ਆਏ ਆ ਅਸੀਂ ਝੋਟੇ ਦੇ ਸਿਰ ਵਰਗੀ ਜ਼ਮੀਨ ਹੈ, ਸੱਤ ਕਿੱਲਿਆਂ ਦਾ ਟੱਕ ਹੈ, ਨਹਿਰੀ ਪਾਣੀ ਲੱਗਦਾ ਹੈ, ਤਕਸੀਮ ਟੱਕ ਹੈ। ਤੇ ਦੂਜੀ ਗੱਲ ਇਹ ਆ, ਝੋਨੇ ਵਾਲੀ ਜ਼ਮੀਨ ਹੈ, ਤਕਰੀਬਨ ਇੱਕ ਕਿੱਲਾ ਦੂਰ ਹੈ। ਇਹ ਜਿਹੜਾ ਰੋਡ ਜਿੱਥੇ ਅਸੀਂ ਖੜੇ ਆ, ਇਹ ਬਾਂਦਰਾਂ ਤੋਂ ਆਦਮਕੇ ਰੋਡ ਜਿਹੜਾ ਲਿੰਕ ਰੋਡ ਆ, ਉਹਦੇ ਤੇ ਇਹ ਟੱਕ ਪੈਂਦਾ, ਤਕਰੀਬਨ ਇੱਕ ਕਿੱਲਾ ਦੂਰ, ਜਿਵੇਂ ਤੁਹਾਨੂੰ ਪਹਿਲਾਂ ਵਿਖਾ ਦਿੱਤਾ। ਦੂਜੀ ਗੱਲ ਇਹਦੇ ਵਿੱਚ ਪਲੱਸ ਪੁਆਇੰਟ ਇਹ ਆ ਕਿ ਨਹਿਰੀ ਪਾਣੀ ਲੱਗਦਾ। ਇਹ ਜਿਹੜਾ ਸਰਕਾਰੀ ਖਾਲ ਆ, ਸਰਕਾਰੀ ਖਾਲ ਦਾ ਇਹ ਪਾਣੀ ਜਿਹੜਾ ਇਹ ਜ਼ਮੀਨ 'ਚ ਡਿੱਗਦਾ। ਤੇ ਇਹਦੇ ਨਾਲ ਹੀ ਇੱਕ ਵਾਰ ਫਿਰ ਦੱਸ ਦਈਏ ਕਿ ਜਿਹੜਾ ਇਸ ਜ਼ਮੀਨ ਦੀ ਜਿਹੜੀ ਡਿਮਾਂਡ ਆ ਪਰ ਏਕੜ ਦੀ, ਪਰ ਕਿੱਲੇ ਦੀ, ਉਹ ਹੈਗੀ ਆ ਪੈਂਤੀ ਲੱਖ। ਬਾਕੀ ਤੁਹਾਡੀ ਗੱਲ ਸਿੱਧੀ ਮਾਲਕ ਦੇ ਨਾਲ ਕਰਵਾਈ ਜਾਊਗੀ। ਇਦਾਂ ਹੀ ਤੁਸੀਂ ਆਪਦੀ ਕੋਈ ਪ੍ਰਾਪਰਟੀ ਸੇਲ ਪਰਚੇਜ ਕਰਨਾ ਚਾਹੁੰਦੇ ਹੋ ਤਾਂ ਇਸ ਚੈਨਲ ਨੂੰ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ। ਹੋਰ ਵੀਡੀਓ ਵੇਖਣ ਵਾਸਤੇ ਇਸ ਚੈਨਲ ਦੇ ਉੱਤੇ ਬਣੇ ਰਹੋ। ਸਤਿ ਸ਼੍ਰੀ ਅਕਾਲ, ਧੰਨਵਾਦ।